ਪੰਜਾਬ ਭਰ ਦੇ ਵਿੱਚ ਅੱਜ Punjab Roadways Punbus Contract Worker Union ਦੇ ਵੱਲੋਂ ਚੱਕਾ ਜਾਮ ਕੀਤਾ ਗਿਆ। ਦੱਸਦੇ ਕਿ ਫਿਰੋਜ਼ਪੁਰ ਵਿੱਚ Punjab Roadways Punbus P R T C Contract Worker Union ਦੇ ਵੱਲੋਂ ਫਿਰੋਜ਼ਪੁਰ ਸ਼ਹਿਰ ਦੀਆਂ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਉੱਥੇ ਆਗੂਆਂ ਨੇ ਕਿਹਾ ਕਿ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਨੂੰ ਰੱਦ ਕਰਨ ਅਤੇ ਕੱਚੇ ਮੁਲਾਜ਼ਮਾਂ ਨੂੰ ਸਰਕਾਰ ਪੱਕਾ ਕਰੇ ਅਤੇ ਡਿਟੇਨ ਕੀਤੇ ਮੁਲਾਜ਼ਮਾਂ ਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਇਹ ਚੱਕਾ ਜਾਮ ਇਸ ਤਰ੍ਹਾਂ ਹੀ ਰਹੇਗਾ। ਹਾਲਾਂਕਿ ਚੱਕਾ ਜਾਮ ਦੇ ਨਾਲ ਲੋਕ ਪਰੇਸ਼ਾਨ ਨਜ਼ਰ ਆਏ।
ਰੋਡਵੇਜ਼ ਫਿਰੋਜ਼ਪੁਰ ਡਿਪੂ ਦੇ ਗੇਟ ਅੱਗੇ ਧਰਨਾ ਲਗਾਇਆ ਤੇ ਤਕਰੀਬਨ ਸਾਡੀਆਂ ਕੁੱਲ ਜਿੰਨੀਆਂ ਬੱਸਾਂ ਇੱਕ ਸੌ ਤੇਰਾਂ ਚੌਦਾਂ ਬੱਸਾਂ ਨੇ, ਉਹ ਤਕਰੀਬਨ ਅੱਜ ਰੂਟ ਤੇ ਨਹੀਂ ਗਈਆਂ, ਮੁਕੰਮਲ ਚੱਕਾ ਜਾਮ ਹੈ ਜੀ।
ਕੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਜੀ, ਪਹਿਲਾਂ ਤਾਂ ਸਾਡੀ ਮੰਗ ਸੀ ਕਿ ਟੈਂਡਰ ਰੱਦ ਕੀਤਾ ਜਾਵੇ, ਪਰ ਸਰਕਾਰ ਨੇ ਨਵੀਂ ਚੁਰਚਰੀ ਛੇੜਤੀ ਆ ਕਿ ਰਾਤੀ ਸਾਡੇ ਜਿਹੜੇ ਬੰਦੇ ਨੇ ਉਹ ਡਿਟੇਨ ਕਰ ਲਏ, ਬੰਦੇ ਚੱਕ ਲਏ ਨੇ, ਤੇ ਉਹਦੇ ਰੋਸ ਵਜੋਂ ਅੱਜ ਪਹਿਲੇ ਟਾਈਮ ਤੋਂ ਹੀ ਬੱਸ ਬੱਸਾਂ ਬੰਦ ਹੋ ਗਈਆਂ। ਨਹੀਂ ਤਾਂ ਅਸੀਂ ਬਾਰਾਂ ਵਜੇ ਤੋਂ ਬਾਅਦ ਦਾ ਟਾਈਮ ਸੀ ਸਾਡਾ, ਪਰ ਸਰਕਾਰ ਚਾਹੁੰਦੀ ਹੈ ਕਿ ਰੋਡਵੇਜ਼ ਦੀਆਂ ਬੱਸਾਂ ਬੰਦ ਹੀ ਰਹਿਣ।
ਹੁਣ ਕੀ ਮੰਗ ਕਰਦੇ ਹੈਗੇ ਹੋ?
ਸਾਡੀ ਤਾਂ ਮੰਗ ਹੈ ਜੀ ਟੈਂਡਰ ਰੱਦ ਕਰ ਦਿੱਤਾ ਜਾਵੇ ਤੇ ਜਿਹੜੇ ਸਾਡੇ ਬੰਦੇ ਨੇ ਉਹ ਡਿਟੇਨ ਜਿਹੜੇ ਕੀਤੇ ਨੇ ਉਹ ਸਾਡੇ ਰਿਹਾ ਕੀਤੇ ਜਾਣ।
ਇਹ ਮੁੱਖ ਅਹ ਜਥੇਬੰਦ, ਇਹ ਲੋਕਾਂ ਨੂੰ ਵੀ ਬੜੀ ਪਰੇਸ਼ਾਨੀ ਹੋ ਰਹੀ ਹੈ, ਬੱਸਾਂ ਦਾ ਚੱਕਾ ਜਾਮ ਹੋ ਗਿਆ, ਲੋਕ ਬਾਹਰ ਜਾ ਰਹੇ ਹੈਗੇ ਨੇ, ਉਹਨਾਂ ਨੂੰ ਬੜੀ ਵੱਡੀ ਦਿੱਕਤ ਹੋ ਰਹੀ ਹੈ ਇਸ ਚੀਜ਼ ਨਾਲ।
ਦੇਖੋ ਜੀ, ਅਸੀਂ ਤਾਂ ਬੱਸਾਂ ਬੰਦ ਕਰਨ ਬਾਰੇ ਕਿਹਾ ਹੀ ਨਹੀਂ ਸੀਗਾ, ਪਰ ਸਰਕਾਰ ਜਦੋਂ ਕਰਾਉਣਾ ਚਾਹੁੰਦੀ ਆ ਕਿ ਅਸੀਂ ਸ਼ਾਂਤੀਮਈ ਬੈਠੇ ਸਾਂ, ਆਪਦੀਆਂ ਡਿਊਟੀਆਂ ਕਰ ਰਹੇ ਸਾਂ ਕੱਲ ਵੀ, ਅੱਜ ਸਵੇਰ ਤੋਂ ਹੀ ਸਾਡੇ ਵਰਕਰ ਜਿਹੜੇ ਡਿਊਟੀਆਂ ਕਰਨ ਹੀ ਆਏ ਸੀ, ਪਰ ਜਦੋਂ ਪ੍ਰਸ਼ਾਸਨ ਨੇ ਸਾਡੇ ਬੰਦੇ ਡਿਟੇਨ ਚੱਕਣੇ ਸ਼ੁਰੂ ਕਰ ਦਿੱਤੇ, ਘਰਾਂ ਚੋਂ ਲੀਡਰ ਚੱਕਣੇ ਸ਼ੁਰੂ ਕਰ ਦਿੱਤੇ ਕਿ ਅਸੀਂ ਟੈਂਡਰ ਖੋਲ ਕੇ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਮੁਨਾਫਾ ਦੇਵਾਂਗੇ, ਕਿਲੋਮੀਟਰ ਬੱਸਾਂ ਚਲਾਵਾਂਗੇ, ਤੇ ਫਿਰ ਰੋਸ।